ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਡਾਕਟਰ ਹਰਜਿੰਦਰ ਸਿੰਘ ਅੱਜ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਨਰੋਈ ਖ਼ੁਰਾਕ ਨਰੋਆ ਜੀਵਨ ਦੇ ਅੰਤਰਗਤ। ਗੱਲ ਕਰਾਂਗੇ ਮਜ਼ਬੂਤ ਹੱਡੀਆਂ ਬਾਰੇ। ਹੱਡੀਆਂ ਦਾ ਮਜ਼ਬੂਤ ਹੋਣਾ ਸਰੀਰ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਮਜ਼ਬੂਤ ਹੱਡੀਆਂ ਹੀ ਮਜ਼ਬੂਤ ਸਰੀਰ ਦੀ ਨਿਸ਼ਾਨੀ ਨੇ। ਮਜ਼ਬੂਤ ਹੱਡੀਆਂ ਨੂੰ ਬਣਾਉਣ ਲਈ ਆਪਾਂ ਨੂੰ ਹੈਲਦੀ ਡਾਈਟ ਲੈਣੀ ਚਾਹੀਦੀ ਹੈ, ਸ਼ੁੱਧ ਭੋਜਨ ਖਾਣਾ ਚਾਹੀਦਾ ਹੈ, ਸਵੇਰ ਜਲਦੀ ਉੱਠਣਾ ਚਾਹੀਦਾ ਹੈ। ਸਵੇਰ ਜਲਦੀ ਉੱਠਦੇ ਹਾਂ ਤਾਂ ਹਵਾ ਦੇ ਵਿੱਚ ਆਕਸੀਜਨ ਦੀ ਮਾਤਰਾ ਜ਼ਿਆਦਾ ਹੁੰਦੀ ਹੈ। ਜਦੋਂ ਆਪਾਂ ਖੁੱਲ੍ਹੀ ਹਵਾ ਦੇ ਵਿੱਚ ਸਾਹ ਲੈਂਦੇ ਹਾਂ ਔਰ ਬਾਕੀ ਆਕਸੀਜਨ ਦੀ ਮਾਤਰਾ ਆਪਾਂ ਨੂੰ ਜ਼ਿਆਦਾ ਮਿਲਦੀ ਹੈ, ਜੋ ਹੱਡੀਆਂ ਵਾਸਤੇ ਬਹੁਤ ਜ਼ਿਆਦਾ ਲਾਭਕਾਰੀ ਸਿੱਧ ਹੁੰਦੀ ਹੈ। ਮਜ਼ਬੂਤ ਹੱਡੀਆਂ ਵਾਸਤੇ ਆਪਾਂ ਨੂੰ ਜ਼ਰੂਰੀ ਹੈ ਭੋਜਨ ਦੇ ਵਿੱਚ vitamin D, calcium, potassium, protein, magnesium ਆਦਿ ਤੱਤ ਭਰਪੂਰ ਮਾਤਰਾ ਦੇ ਵਿੱਚ ਆਪਾਂ ਨੂੰ ਭੋਜਨ ਦੇ ਵਿੱਚੋਂ ਚਾਹੀਦੇ ਨੇ, ਜੋ ਕਿ ਆਪਾਂ ਨੂੰ ਦੁੱਧ ਦੇ ਵਿੱਚੋਂ, ਚੰਗੀਆਂ ਸਬਜ਼ੀਆਂ ਦੇ ਵਿੱਚੋਂ, ਹਰੀਆਂ ਸਬਜ਼ੀਆਂ ਦੇ ਵਿੱਚੋਂ, ਕੁਛ ਦਾਲਾਂ ਦੇ ਵਿੱਚੋਂ ਆਪਾਂ ਨੂੰ ਵਧੀਆ ਮਾਤਰਾ ਦੇ ਵਿੱਚ ਮਿਲਦੇ ਨੇ। ਤਾਂ ਕਰਕੇ ਦਾਲ ਸਬਜ਼ੀਆਂ ਆਪਾਂ ਨੂੰ ਬਦਲ ਬਦਲ ਕੇ ਖਾਣੀਆਂ ਚਾਹੀਦੀਆਂ ਨੇ। ਮੌਸਮੀ ਸਬਜ਼ੀਆਂ ਖਾਓ। ਸਬਜ਼ੀਆਂ ਦੇ ਵਿੱਚ ਬਰੋਕਲੀ, ਗੋਭੀ ਦੇ ਵਿੱਚ ਭਰਪੂਰ ਮਾਤਰਾ ਦੇ ਵਿੱਚ ਵਿਟਾਮਿਨ ਡੀ, ਕੈਲਸ਼ੀਅਮ, ਹੱਡੀਆਂ ਲਈ ਜ਼ਰੂਰੀ ਤੱਤ ਮੌਜੂਦ ਹੁੰਦੇ ਨੇ, ਜਿਨ੍ਹਾਂ ਨੂੰ ਖਾਣ ਦੇ ਨਾਲ ਹੱਡੀਆਂ ਜਿਹੜੀਆਂ ਆਪਣੀਆਂ ਮਜ਼ਬੂਤ ਹੁੰਦੀਆਂ ਨੇ। ਜਿਵੇਂ ਹੁਣ ਸਰਦ ਰੁੱਤ ਚੱਲ ਰਹੀ ਹੈ, ਇਹਦੇ ਵਿੱਚ ਆਪਾਂ ਤਿਲਾਂ ਤੇ ਅਲਸੀ ਦੀਆਂ ਪਿੰਨੀਆਂ ਬਣਾ ਕੇ ਖਾ ਸਕਦੇ ਹਾਂ। ਜੋ ਬਜ਼ੁਰਗ ਭਰਪੂਰ ਮਾਤਰਾ ਦੇ ਵਿੱਚ ਸਰਦ ਰੁੱਤ ਦੇ ਵਿੱਚ ਭੂਤ ਪਿੰਨੇ ਬਣਾ ਕੇ ਖਾਂਦੇ ਸੀ, ਉਹਦੇ ਵਿੱਚ ਓਮੇਗਾ 3 ਭਰਪੂਰ ਮਾਤਰਾ ਦੇ ਵਿੱਚ ਹੁੰਦਾ। ਅਖਰੋਟ ਦੇ ਵਿੱਚ ਓਮੇਗਾ 3 ਵਧੀਆ ਪਾਇਆ ਜਾਂਦਾ। ਅਖਰੋਟ ਦੁੱਧ ਦੇ ਨਾਲ 2 ਤੋਂ 4 ਨਗ ਤੁਸੀਂ ਰੋਜ਼ ਲੈ ਸਕਦੇ ਹੋ। ਅਲਸੀ ਦੇ ਬੀਜ ਲੈ ਸਕਦੇ ਹੋ। ਅਲਸੀ ਨੂੰ ਭਿਉਂ ਕੇ ਵੀ ਖਾਧਾ ਜਾ ਸਕਦਾ ਹੈ, ਥੋੜ੍ਹਾ ਭੁੰਨ ਕੇ ਵੀ ਖਾਧਾ ਜਾ ਸਕਦਾ ਹੈ।
ਜੋ ਵਧੀਆ ਭਰਪੂਰ ਮਾਤਰਾ ਦੇ ਵਿੱਚ ਆਪਾਂ ਨੂੰ ਹੱਡੀਆਂ ਨੂੰ ਮਜ਼ਬੂਤ ਕਰਨ ਦੇ ਵਿੱਚ ਇਹ ਸਹਾਈ ਹੁੰਦੀਆਂ ਨੇ। ਹੱਡੀਆਂ ਮਜ਼ਬੂਤ ਨੇ ਤਾਂ ਸਰੀਰ ਦੇ ਵਿੱਚ ਖੂਨ ਦਾ ਸਰਕਲ ਹੈ ਜਿਹੜਾ ਸਹੀ ਘੁੰਮਦਾ। ਓਮੇਗਾ 3 ਸਰੀਰ ਦੇ ਵਿੱਚ ਹੱਡੀਆਂ ਨੂੰ ਮਜ਼ਬੂਤ ਕਰਦਾ ਹੈ ਅਤੇ ਖੂਨ ਦੇ ਵਹਾਅ ਨੂੰ, ਸਰਕਲ ਨੂੰ ਸਹੀ ਰੱਖਦਾ ਹੈ, ਜਿਹੜਾ ਪੂਰੇ ਸਰੀਰ ਦੇ ਵਿੱਚ ਆਕਸੀਜਨ ਤੇ ਬਾਕੀ ਤੱਤਾਂ ਨੂੰ ਲੈ ਕੇ ਸਰਵਾਈਵ ਕਰਦਾ ਤੇ ਉਸ ਦੇ ਨਾਲ ਸਰੀਰ ਦੇ ਵਿੱਚ ਕੈਸਟਰੋਲ ਦੀ ਮਾਤਰਾ ਜ਼ਿਆਦਾ ਨਹੀਂ ਵੱਧਦੀ। ਭਰਪੂਰ ਮਾਤਰਾ ਦੇ ਵਿੱਚ ਆਪਾਂ ਨੂੰ ਹਰੀਆਂ ਫਲ ਸਬਜ਼ੀਆਂ ਖਾਣੀਆਂ ਚਾਹੀਦੀਆਂ ਨੇ। ਹੱਡੀਆਂ ਨੂੰ ਸਹੀ ਮਜ਼ਬੂਤ ਰੱਖਣ ਵਾਸਤੇ ਬੈਠਣ, ਤੁਰਨ, ਖੜਨ ਵੇਲੇ ਆਪਣਾ ਪੋਸਚਰ ਨੂੰ ਸਹੀ ਰੱਖੋ। ਪੋਸਚਰ ਨੂੰ ਸਹੀ ਰੱਖਣ ਦੇ ਨਾਲ ਖੂਨ ਦਾ ਜੋ ਸਰਕਲ ਹੈ ਪ੍ਰੋਪਰ ਤਰੀਕੇ ਨਾਲ ਸਰਵਾਈਵ ਕਰਦਾ ਹੈ, ਜਿਸ ਦੇ ਨਾਲ ਹੱਡੀਆਂ ਮਜ਼ਬੂਤ ਹੁੰਦੀਆਂ ਤੇ ਸਰੀਰ ਤਰੋ-ਤਾਜ਼ਾ ਮਹਿਸੂਸ ਕਰਦਾ। ਸਵੇਰ ਦੀ ਸੈਰ, ਗਰਾਊਂਡ ਨਾਲ ਜੁੜੀ ਕੋਈ ਵੀ ਐਕਸਰਸਾਈਜ਼ ਹੱਡੀਆਂ ਨੂੰ ਮਜ਼ਬੂਤ ਕਰਦੀ ਹੈ, ਜਾਂ ਤੁਸੀਂ ਕਿਸੇ ਟਾਈਮ ਦੇ ਵਿੱਚ ਭੰਗੜਾ ਜਾਂ ਡਾਂਸ ਵੀ ਕਰ ਸਕਦੇ ਹੋ, ਜਿਹੜਾ ਹੱਡੀਆਂ ਨੂੰ ਮਜ਼ਬੂਤ ਕਰਦਾ ਹੈ ਤੇ ਨਾਲ ਆਪਣੀ ਮਾਨਸਿਕ ਸੰਤੁਲਨ ਵੀ ਬਣਾ ਕੇ ਰੱਖਦਾ। ਟੈਨਸ਼ਨ ਤੋਂ ਆਪਾਂ ਨੂੰ ਦੂਰੀ ਬਣ ਜਾਂਦੀ ਹੈ। ਉਸ ਤਰ੍ਹਾਂ ਦੇ ਉਪਰਾਲੇ ਕਰੋ ਜੋ ਸਰੀਰ ਵਾਸਤੇ ਬਹੁਤ ਜ਼ਿਆਦਾ ਪਾਵਰਫੁੱਲ ਹੋਣ ਅਤੇ ਸਰੀਰ ਨੂੰ ਰੋਗਾਂ ਤੋਂ ਬਚਾ ਕੇ ਰੱਖਣ। ਸੋ ਸਿਹਤ ਦਾ ਖਿਆਲ ਰੱਖੋ, ਖੁਸ਼ ਰਹੋ, ਆਬਾਦ ਰਹੋ। ਧੰਨਵਾਦ।